ਬੋਲੋ।
ਹੋ ਬੀਬਾ ਜੈ ਮਸਤਾਂ ਦੀ, ਓ ਬੀਬਾ ਜੈ ਮਸਤਾਂ ਦੀ, ਓ ਬੀਬਾ ਜੈ ਮਸਤਾਂ ਦੀ, ਓ ਬੀਬਾ ਜੈ ਮਸਤਾਂ ਦੀ। ਹੋ ਜੈ ਮਸਤਾਂ ਦੀ ਬੋਲ ਬੇ ਬੀਬਾ ਜੈ ਮਸਤਾਂ ਦੀ ਬੋਲ। ਹੋ ਜੈ ਮਸਤਾਂ ਦੀ ਬੋਲ ਬੇ ਬੀਬਾ ਜੈ ਮਸਤਾਂ ਦੀ ਬੋਲ। ਹੋ ਜੈ ਮਸਤਾਂ ਦੀ ਬੋਲੇਗੀ ਜੇ, ਜੈ ਮਸਤਾਂ ਦੀ ਬੋਲੇਗੀ ਜੇ ਦੁੱਖ ਨਾ ਰਹਿਣੇ ਕੋਲ। ਜੈ ਮਸਤਾਂ ਦੀ ਬੋਲ ਬੇ ਬੀਬਾ ਜੈ ਮਸਤਾਂ ਦੀ ਬੋਲ। ਹੋ ਜੈ ਮਸਤਾਂ ਦੀ ਬੋਲ ਬੇ ਬੀਬਾ ਜੈ ਮਸਤਾਂ ਦੀ ਬੋਲ। ਹੋ ਸ਼ੈਨ Nakodar ਵਾਦਾ ਸਾਈਂ, ਸ਼ੈਨ Nakodar ਵਾਦਾ ਸਾਈਂ, ਖੜ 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 ਹੱਸਦਾ ਸਾਈਂ, ਖੜ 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 ਹੱਸਦਾ ਸਾਈਂ, ਸ਼ੈਨ Nakodar ਵਾਦਾ ਸਾਈਂ, ਖੜ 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 ਹੱਸਦਾ ਸਾਈਂ। ਹੋ ਲਾਡੀ ਸ਼ਾਹ ਨੇ ਉਹਨੂੰ ਕਹਿੰਦੇ, ਲਾਡੀ ਸ਼ਾਹ ਨੇ ਉਹਨੂੰ ਕਹਿੰਦੇ, ਉਹਦਾ ਨਾਂ ਅਨਮੋਲ। ਜੈ ਮਸਤਾਂ ਦੀ ਬੋਲ ਬੇ ਬੀਬਾ ਜੈ ਮਸਤਾਂ ਦੀ ਬੋਲ। ਹੋ ਜੈ ਮਸਤਾਂ ਦੀ ਬੋਲ ਬੇ ਬੀਬਾ ਜੈ ਮਸਤਾਂ ਦੀ ਬੋਲ। ਹੋ ਜੈ ਸਾਈਆਂ ਦੀ ਬੋਲ ਬੇ ਬੀਬਾ ਜੈ ਮਸਤਾਂ ਦੀ ਬੋਲ। ਹੋ ਮਸਤ ਹੁੰਦੇ ਨੇ ਮਸਤੀ ਵਾਲੇ, ਮਸਤ ਹੁੰਦੇ ਨੇ ਮਸਤੀ ਵਾਲੇ, ਰਹਿਮਤ ਵਾਲੇ ਖੋਲਣ ਤਾਲੇ, ਰਹਿਮਤ ਵਾਲੇ ਖੋਲਣ ਤਾਲੇ। ਸੱਚੇ ਦਿਲ ਤੋਂ ਨਾਮ ਤੇ ਆ ਲੈ, ਸੱਚੇ ਦਿਲ ਤੋਂ ਨਾਮ ਤੇ ਆ ਲੈ, ਐਵੇਂ ਹੀ ਨਾ ਤੂੰ ਡੋਲ। ਜੈ ਮਸਤਾਂ ਦੀ ਬੋਲ ਬੇ ਬੀਬਾ ਜੈ ਮਸਤਾਂ ਦੀ ਬੋਲ। ਹੋ ਜੈ ਮਸਤਾਂ ਦੀ ਬੋਲ ਬੇ ਬੀਬਾ ਜੈ ਮਸਤਾਂ ਦੀ ਬੋਲ। ਹੋ ਜੈ ਫਕਰਾਂ ਦੀ ਬੋਲ ਬੇ ਬੀਬਾ ਜੈ ਮਸਤਾਂ ਦੀ ਬੋਲ। ਹੋ ਲਾਲਾਂ ਵਾਲਾ ਲਾਲ ਬਾਦਸ਼ਾਹ, ਲਾਲਾਂ ਵਾਲਾ ਲਾਲ ਬਾਦਸ਼ਾਹ, ਲਾਲਾਂ ਵਾਲਾ ਲਾਲ ਬਾਦਸ਼ਾਹ, ਮਸਤ ਖਿਆਲਾਂ ਬਾਲ ਬਾਦਸ਼ਾਹ। ਹੋ ਲਾਲਾਂ ਵਾਲਾ ਲਾਲ ਬਾਦਸ਼ਾਹ, ਮਸਤ ਖਿਆਲਾਂ ਬਾਲ ਬਾਦਸ਼ਾਹ। ਜਿਹੜਾ ਵੀ ਇਹ ਦਰ ਤੇ ਆਉਂਦਾ, ਜਿਹੜਾ ਵੀ ਇਹ ਦਰ ਤੇ ਆਉਂਦਾ, ਸੱਚੇ ਕਹਿੰਦਾ ਬੋਲ। ਜੈ ਮਸਤਾਂ ਦੀ ਬੋਲ ਬੇ ਬੀਬਾ ਜੈ ਮਸਤਾਂ ਦੀ ਬੋਲ। ਹੋ ਜੈ ਮਸਤਾਂ ਦੀ ਬੋਲ ਬੇ ਬੀਬਾ ਜੈ ਮਸਤਾਂ ਦੀ ਬੋਲ। ਹੋ ਜੈ ਮਸਤਾਂ ਦੀ ਬੋਲ ਬੇ ਬੀਬਾ ਜੈ ਮਸਤਾਂ ਦੀ ਬੋਲ। ਹੋ ਪੀਰ ਮਰਾਦਾਂ ਵਾਲਾ ਮੇਰਾ, ਪੀਰ ਮਰਾਦਾਂ ਵਾਲਾ ਮੇਰਾ, ਸ਼ੈਨ Nakodar ਸੋਹਣਾ ਹੰਡੇਰਾ, ਸ਼ੈਨ Nakodar ਸੋਹਣਾ ਹੰਡੇਰਾ। ਹੋ ਜਿਹੜਾ ਵੀ ਇਹ ਦਰ ਤੇ ਆਉਂਦਾ, ਜਿਹੜਾ ਵੀ ਇਹ ਦਰ ਤੇ ਆਉਂਦਾ, ਕਿਸਮਤ ਦਿੰਦਾ ਖੋਲ। ਜੈ ਮਸਤਾਂ ਦੀ ਬੋਲ ਬੇ ਬੀਬਾ ਜੈ ਮਸਤਾਂ ਦੀ ਬੋਲ। ਹੋ ਜੈ ਮਸਤਾਂ ਦੀ ਬੋਲ ਬੇ ਬੀਬਾ ਜੈ ਮਸਤਾਂ ਦੀ ਬੋਲ। ਹੋ ਜੈ ਮਸਤਾਂ ਦੀ ਬੋਲ ਬੇ ਬੀਬਾ ਜੈ ਮਸਤਾਂ ਦੀ ਬੋਲ। ਹੋ ਜੈ ਸਾਈਆਂ ਦੀ ਬੋਲ ਬੇ ਬੀਬਾ ਜੈ ਮਸਤਾਂ ਦੀ ਬੋਲ। ਹੋ ਜੈ ਮਸਤਾਂ ਦੀ ਬੋਲ ਬੇ ਬੀਬਾ ਜੈ ਮਸਤਾਂ ਦੀ ਬੋਲ।
ਸਰ, ਆਪਣਾ ਨਾਮ ਦੱਸ ਦਿਓ, ਆਪਣਾ ਪਿੰਡ ਬਾਰੇ ਦੱਸ ਦਿਓ ਮਾੜਾ ਜਿਹਾ।
ਅਮਰਪਾਲ ਨਿੱਕਾ, ਪਿੰਡ ਆਲੋਵਾਲ।
ਅਮਰਪਾਲ ਨਿੱਕਾ, ਪਿੰਡ ਆਲੋ ਵਾਲਾ ਨਾ?
ਆ ਪਿੰਡ ਆਲੋਵਾਲ, ਹਾਂਜੀ, ਜ਼ਿਲ੍ਹਾ ਜਲੰਧਰ, ਤਹਿਸੀਲ Nakodar, ਡਾਕਖਾਨਾ ਸਿਆਣੀਵਾਲ।
ਠੀਕ ਹੈ, ਠੀਕ ਹੈ।
ਜੈ ਮਸਤਾਂ ਦੀ, ਜੈ ਸਾਈਆਂ ਦੀ।